ਹਸਪਤਾਲ ਦੇ ਨੇੜੇ ਇੱਕ ਹੋਟਲ ਦੇ ਕਮਰੇ ਦੇ ਵਿੱਚ ਭੇਦਭਰੇ ਹਲਾਤਾਂ 'ਚੋਂ ਇੱਕ ਲੜਕੀ ਦੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਲੜਕੀ ਦੀ ਪਛਾਣ ਮੰਨੂ 25 ਸਾਲਾਂ ਦੇ ਵਾਸੀ ਹਰਿਆਣਾ ਫਤਿਹਾਬਾਦ ਦੇ ਵਜੋਂ ਹੋਈ ਹੈ। ਇਸ ਘਟਨਾ ਦੀ ਸੂਚਨਾ ਥਾਣਾ ਕੈਂਟ ਦੀ ਪੁਲਿਸ ਨੂੰ ਮਿਲਣ ਦੇ ਉਪਰੰਤ ਪੁਲਿਸ ਨੇ ਮੌਕੇ ਤੇ ਹੀ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਸਮਾਜ ਸੇਵੀ ਸੰਸਥਾ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਮੈਂਬਰ ਦੇ ਵੱਲੋਂ ਮ੍ਰਿਤਕ ਲੜਕੀ ਦੀ ਲਾਸ਼ ਨੂੰ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੀ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਸੁਰੱਖਿਅਤ ਰੱਖਿਆ ਗਿਆ ਹੈ।
ਆਦੇਸ਼ ਹਸਪੀਟਲ ਦੇ ਕੋਲ ਹੋਟਲ ਕਮ ਪੀਜੀ, ਮਤਲਬ ਹੋਟਲ ਤੇ ਇੱਕ ਪੀਜੀ ਸੀਗਾ, ਉਹਦੇ ਵਿੱਚ ਫਸਟ ਫਲੋਰ ਦੇ ਉੱਤੇ ਇੱਕ ਕੁੜੀ ਰਹਿ ਰਹੀ ਸੀਗੀ। 24 ਸਾਲ ਦੀ ਲੜਕੀ ਸੀ ਜਿਹਦਾ ਨਾਮ ਮੰਨੂ, ਨਿਵਾਸੀ ਜਿਹੜੀ ਉਹ ਫਤਿਹਾਬਾਦ ਹਰਿਆਣਾ ਦੀ ਸੀਗੀ। ਉਸਨੇ ਹੋਟਲ ਦੇ ਵਿੱਚ ਜਿਹੜਾ ਹੈਗਾ ਸੁਸਾਈਡ ਕਰ ਲਿਆ ਸ਼ਾਇਦ। ਮੌਕੇ ਦੇ ਉੱਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚੀ। ਉੱਥੇ ਇੱਕ ਸਿਰਿੰਜ ਮਿਲੀ ਹੈਗੀ ਹੈ ਤੇ ਇੱਕ ਕੋਕ ਵਾਲੀ ਬੋਤਲ ਦੇ ਵਿੱਚ ਇੱਕ ਲਿਕਵਿਡ ਸੀਗਾ, ਉਹ ਮਿਲਿਆ। ਲੜਕੀ ਦੇ ਮੂੰਹ ਦੇ ਵਿੱਚੋਂ, ਡੈੱਡ ਬੋਡੀ ਦੇ ਵਿੱਚੋਂ ਝੱਗ ਵਗੈਰਾ ਆ ਰਹੀ ਸੀ, ਨੱਕ ਦੇ ਵਿੱਚੋਂ ਵੀ। ਫਿਲਹਾਲ ਹਾਲੇ ਜਿਹੜੇ ਬਾਕੀ ਕੋਈ ਜਾਣਕਾਰੀ ਇਸ ਸੰਬੰਧ ਦੇ ਵਿੱਚ ਨਹੀਂ ਮਿਲ ਪਾਈ ਹੈਗੀ ਹੈ ਤੇ ਪੁਲਿਸ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਪੁਲਿਸ ਦੀ ਮੁੱਢਲੀ ਇਨਵੈਸਟੀਗੇਸ਼ਨ ਤੋਂ ਬਾਅਦ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਵੱਲੋਂ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ।